ਬਈ ਬੇਗੈਰਤੀ ਦੀ ਵੀ ਕੋਈ ਹੱਦ ਹੁੰਦੀ ਆ, ਪਰ ਆਹ ਪੰਜਾਬੀ ਨਚਾਰਾਂ ਭੰਡਾਂ ਨੇ ਤੇ ਬੇਗੈਰਤੀ ਦੀ ਹੱਦ ਈ ਪਾਰ ਕਰਤੀ। ਭੱਲਾ ਸਾਹਿਬ ਦੀ ਮੌਤ ਤੇ ਐਦਾਂ ਰੋਣ ਡਏ ਸੀ, ਐਦਾਂ ਰੋਣ ਡਏ ਸੀ, ਐਦਾਂ ਡਰਾਮੇ ਕਰਨ ਡਏ ਸੀ, ਬੱਲੇ ਬੱਲੇ। ਕੀ ਦੱਸਾਂ ਕਿੱਦਾਂ ਡਰਾਮੇ ਕਰਦੇ ਸੀ ਉਹ, ਮੈਂ ਤੇ ਆਹ ਹੋ ਗਿਆ, ਮੈਂ ਕਿੱਦਾਂ ਡਰਾਮੇ ਕੈਮਰੇ ਸਾਹਮਣੇ। ਉਹ ਲਾਹਨਤੀਓ, ਕੈਮਰੇ ਸਾਹਮਣੇ ਡਰਾਮੇ ਕਰਨ ਨਾਲ ਤੇ ਤੁਸੀਂ ਲੋਕਾਂ ਨੂੰ ਉੱਲੂ ਬਣਾ ਲਓਗੇ? ਐਡੇ ਵੀ ਲੋਕ ਪੰਜਾਬ ਦੇ ਉੱਲੂ ਨਹੀਂ ਹੈਗੇ ਓਏ। ਉਹਦੇ ਸਿਵੇ ਦੀ ਰਾਖ ਹਾਲੇ ਠੰਡੀ ਵੀ ਨਹੀਂ ਹੋਈ ਤੇ ਉੱਥੇ ਉਹੀ ਜਿਹੜੇ ਰੋਂਦੇ ਸੀ, ਪਿੱਟਦੇ ਸੀ ਕੈਮਰੇ ਸਾਹਮਣੇ, ਉਹੀ ਜਾ ਕੇ ਦੇ ਅੱਡੀਆਂ ਛੜੱਪੇ ਤੇ ਡਾਂਸ ਕਰ ਰਹੇ ਤੇ ਧੁੰਮਾਂ ਪਾ ਰਹੇ ਤੇ ਦੰਦ ਕੱਢ ਰਹੇ ਆ। ਹੱਦ ਹੋ ਗਈ। ਤੇ ਦੂਜਾ, ਜਿੰਨੀਆਂ ਕੰਪਨੀਆਂ ਜਿਨ੍ਹਾਂ ਨੇ ਭੱਲੇ ਸਾਹਿਬ ਦੀਆਂ ਫਿਲਮਾਂ ਰਿਲੀਜ਼ ਕੀਤੀਆਂ ਸੀ, ਉਹਨਾਂ ਵੀ ਕਿਹਾ ਵੀ ਹੁਣ ਭੱਲੇ ਸਾਹਿਬ ਦੀ ਮੌਤ ਦਾ ਫਾਇਦਾ ਚੱਕ ਲਵੋ, ਭੱਲੇ ਸਾਹਿਬ ਦੀ ਮੌਤ ਦਾ ਫਾਇਦਾ ਚੱਕ ਲਵੋ, ਜਿੰਨੇ ਪੈਸੇ ਕਮਾ ਹੁੰਦੇ ਕਮਾ ਲਵੋ। ਤੇ ਉਹਨਾਂ ਨੇ ਫਿਲਮਾਂ ਰਿਲੀਜ਼ ਕਰਨੀਆਂ ਸ਼ੁਰੂ ਕਰਤੀਆਂ। ਆ ਪਤਾ ਨਹੀਂ ਕਿੰਨੀਆਂ ਕੰਪਨੀਆਂ ਤੇ ਮੈਂ ਫਿਲਮਾਂ ਰਿਲੀਜ਼, ਸਾਰਿਆਂ ਨੇ ਫਿਲਮਾਂ ਰਿਲੀਜ਼ ਕਰਨੀਆਂ ਸ਼ੁਰੂ ਕਰਤੀਆਂ। ਉਹ ਯਾਰ, ਕੋਈ 2-3 ਦਿਨ ਕੋਈ ਕਈ ਤਰ੍ਹਾਂ ਦੀਆਂ ਰਸਮਾਂ ਹੁੰਦੀਆਂ ਆ ਬੰਦੇ ਦੀ ਮੌਤ ਤੋਂ ਬਾਅਦ। ਉਹ ਇੰਨੇ ਲੈਜੈਂਡ ਵੱਡੇ ਬੰਦੇ ਦੀ ਮੌਤ ਹੋਈ ਆ, ਲਾਹਨਤੀਓ, ਸ਼ਰਮ ਕਰੋ, ਸ਼ਰਮ ਕਰੋ। ਕਹਿੰਦੇ ਆ ਵੀ ਕਲਚਰ ਜਿਹੋ ਜਿਹੇ ਬੰਦਿਆਂ ਦੇ ਹੱਥ ਆ ਗਿਆ, ਸਮਾਜ ਉਹੋ ਜਿਹਾ ਹੋ ਜਾਣਾ। ਸਾਡਾ ਕਲਚਰ ਇਹੋ ਜਿਹੇ ਘਟੀਆ ਲੋਕਾਂ ਦੇ ਹੱਥ ਆਇਆ ਸੀ ਨਾ, ਐਡੇ ਬੇਗੈਰਤ ਲੋਕਾਂ ਦੇ ਹੱਥ ਆਇਆ ਸੀ ਤੇ ਸਾਡੇ ਸਮਾਜ ਦਾ ਬੇੜਾ ਗਰਕ ਹੋ ਗਿਆ। ਐਡੇ ਗਰਕੇ ਹੋਏ ਲੋਕ, ਘੰਟਾ ਪਹਿਲੋਂ ਉੱਥੇ ਪਿੱਟ ਸਿਆਪੇ ਪਾਏ ਹੋਏ, ਕੈਮਰੇ ਸਾਹਮਣੇ ਰੋਣ ਬੁੱਭਾਂ ਮਾਰ ਮਾਰ ਕੇ, ਘੰਟੇ ਬਾਅਦ ਈ ਉੱਥੇ ਅਵਾਰਡ ਫੰਕਸ਼ਨ 'ਚ ਇਹ ਨੱਚਣ ਡਏ, ਇਹ ਹੋਇਆ। ਯਾਰ, ਅਵਾਰਡ ਫੰਕਸ਼ਨ ਕੈਂਸਲ ਨਹੀਂ ਹੋ ਸਕਦਾ? ਜੇ ਫਾਈਨਲ ਹੋ ਗਿਆ ਸੀਟਾਂ ਸਭ ਕੁਝ, ਤੇ ਯਾਰ ਐਡੀ ਵੱਡੀ ਮੌਤ ਹੋਈ ਆ, ਉਹਨੂੰ ਅੱਗ ਲਾਓ, ਕੈਂਸਲ ਕਰੋ। ਤੇ ਜੇ ਕੈਂਸਲ ਨਹੀਂ ਕੀਤਾ ਕੰਪਨੀ ਨੇ, ਤੇ ਜਾਓ ਈ ਨਾ। ਪਰ ਸਭ ਬੇਗੈਰਤ ਘਟੀਆ ਲੋਕ, ਸਭ ਬੇਗੈਰਤ। ਜਦੋਂ ਇਹਨਾਂ ਦੇ ਜਿੰਨੇ ਇਹ ਹੈ ਨਾ ਨਚਾਰ ਭੰਡ, ਜਦੋਂ ਇਹਨਾਂ ਦਾ ਇਤਿਹਾਸ ਸੁਣੀਦਾ ਤੇ ਇਹੋ ਜਿਹੀਆਂ ਗੱਲਾਂ ਪਤਾ ਲੱਗਦੀਆਂ, ਫਲਾਨੇ ਨੇ ਆਪਣੀ ਘਰ ਵਾਲੀ ਫਲਾਨੇ ਨਾਲ ਘੱਲੀ, ਫਲਾਨੇ ਨੇ ਆਪਣੀ ਭੈਣ ਸਵਾਈ, ਫਲਾਨੇ ਨੇ ਉਹ ਕੀਤਾ। ਇਹੋ ਜਿਹੀਆਂ ਨੀਚ ਕੰਮ ਕਰ ਕਰ ਤੇ ਸਭ ਬਣੇ ਹੋਏ ਆ। ਇਹਨਾਂ ਦੇ ਪੰਜਾਬ ਦਾ ਕਲਚਰ ਇਹ ਹੁਣ ਸੱਚੀ ਦਿਖਣ ਡਿਆ ਪਿਆ ਆ। ਇਹ ਝੂਠ ਬਹੁਤ ਟਾਈਮ ਤੱਕ, ਝੂਠ ਦਾ ਮੁਖੌਟਾ ਜਿਹੜਾ ਹੁੰਦਾ ਨਾ, ਉਹ ਬੰਦੇ ਦਾ ਬਹੁਤ ਟਾਈਮ ਤੱਕ ਨਹੀਂ ਚੱਲਦਾ। ਇਹ ਏਡੇ ਨੀਚ ਲੋਕ ਯਾਰ, ਤੁਸੀਂ ਪੈਸੇ ਵਾਸਤੇ ਵਿਕ ਈ ਜਾਂਦੇ ਹੋ, ਪੈਸੇ ਗਿਰ ਜਾਂਦੇ ਹੋ, ਤੁਹਾਡਾ ਕੋਈ ਜ਼ਮੀਰ ਨਹੀਂ, ਤੁਹਾਡੇ 'ਚ ਕੋਈ ਗੈਰਤ ਨਹੀਂ। ਬੇਗੈਰਤ ਲੋਕ ਜਿਨ੍ਹਾਂ ਦੇ ਹੱਥ ਪੰਜਾਬ ਦਾ ਕਲਚਰ ਆ ਗਿਆ ਤੇ ਪੰਜਾਬ ਦੇ ਕਲਚਰ ਦਾ ਬੇੜਾ ਗਰਕ ਕਰ ਦਿੱਤਾ ਇਹਨਾਂ ਨੀਚ ਤੇ ਘਟੀਆ ਲੋਕਾਂ ਨੇ।
ਬੜੀ ਸ਼ਰਮ ਆਈ, ਬੜੀ ਸ਼ਰਮ ਆਈ। ਰਾਤੀਂ ਇੱਕ ਬਹੁਤ ਵੱਡੇ ਮਹਾਂਪੁਰਸ਼ ਜੈਂਟਲ ਬੰਦੇ ਦਾ ਫੋਨ ਆਇਆ ਤੇ ਗੱਲ ਧਿਆਨ 'ਚ ਆਈ। ਅਵਾਰਡ ਫੰਕਸ਼ਨ ਦਾ ਤਾਂ ਮੈਨੂੰ ਪਤਾ ਸੀ, ਪਰ ਉਹ ਜਿਹੜਾ ਫਿਲਮ ਵਾਲਾ ਉਹ ਮੈਨੂੰ ਪਤਾ ਨਹੀਂ ਸੀ। ਬਾਅਦ 'ਚ ਮੈਂ ਜਦੋਂ ਖੋਲ੍ਹ ਕੇ ਦੇਖਿਆ ਤਾਂ ਸਾਰੀਆਂ ਕੰਪਨੀਆਂ ਮਤਲਬ ਸੋਚ ਰਹੀਆਂ ਵੀ ਜਿੰਨਾ ਕਮਾ ਹੁੰਦਾ ਕਮਾ ਲਓ, ਜਿੰਨਾ ਮੌਤ ਦਾ ਫਾਇਦਾ ਉਠਾ ਹੁੰਦਾ ਉਠਾ ਲਓ। ਬਈ ਆਪਾਂ ਤਾਂ ਤੁਹਾਨੂੰ ਇਹੋ ਹੀ ਕਹਾਂਗੇ, ਲੱਖ ਲਾਹਨਤਾਂ ਤੁਹਾਡੇ, ਲੋਕੀ ਤੁਹਾਨੂੰ ਹੇਟ ਕਰਨ, ਤੁਹਾਡੇ ਕੰਮ ਬੰਦ ਹੋ ਜਾਣ, ਤੁਸੀਂ ਦਫਾ ਹੋਵੋ, ਉੱਜੜੋ, ਮਰੋ ਤੇ ਚੰਗੇ ਲੋਕ ਆਉਣ, ਜ਼ਮੀਰ ਵਾਲੇ ਲੋਕਾਂ ਦੇ ਕਲਚਰ ਹੱਥ ਆਵੇ, ਜਿਹੜਾ ਆਪਣੀ ਜ਼ਮੀਰਗਿਰੀ ਨਾਲ, ਆਪਣੇ ਸੱਚੇ ਮਨ ਨਾਲ ਐਂਟਰਟੇਨਮੈਂਟ ਇੰਡਸਟਰੀ ਵਿੱਚ ਇਹੋ ਜਿਹੀਆਂ ਚੀਜ਼ਾਂ ਲੋਕ ਉਹ ਬਣਾਉਣ ਕਿ ਸਮਾਜ ਦਾ ਫਾਇਦਾ ਹੋ ਸਕੇ। ਤੇ ਤੁਹਾਨੂੰ ਜਿੰਨੇ ਆ ਤੁਹਾਨੂੰ ਨਚਾਰੋ ਭੰਡੋ, ਲੱਖ ਲੱਖ ਲਾਹਨਤਾਂ ਮੇਰੇ ਵੱਲੋਂ, ਲੱਖ ਲੱਖ ਲਾਹਨਤਾਂ।